ਕਰਨ ਦੇ ਵਾਸਤੇ ਜਿਹੜਾ ਅੱਜ ਵਿਸ਼ੇਸ਼ ਕੈਂਪ ਲੱਗਾ ਜੀ, ਉਹਦੇ ਬਾਰੇ।
ਅੱਜ ਦਾ ਜਿਹੜਾ ਕੈਂਪ ਹੈ, ਇਹ ਨੈਸ਼ਨਲ ਕਮਿਸ਼ਨ ਦੇ ਸੌਜਨਿਆ ਨਾਲ ਲੱਗਿਆ ਔਰ ਇਹਦੇ ਵਿੱਚ ਸਟੇਟ ਕਮਿਸ਼ਨ ਦੀ, ਕਿਉਂਕਿ ਮੈਂ ਸਟੇਟ ਦਾ ਚੇਅਰਪਰਸਨ ਹਾਂ ਤੇ ਇਹ ਮੇਰੀ ਸਟੇਟ ਹੈ ਔਰ ਮੇਰੀ ਹੀ ਰਿਸਪੌਂਸਿਬਿਲਟੀ ਬਣਦੀ ਹੈ ਸਾਰੇ ਬੱਚਿਆਂ ਦੀ ਕਿ ਉਹਨਾਂ ਬਾਰੇ, ਉਹਨਾਂ ਦੀ ਸੁੱਖ ਸੁਵਿਧਾ ਬਾਰੇ ਜਾਂ ਉਹਨਾਂ ਦੇ ਕਿਸੇ ਚੀਜ਼ ਦੀ ਜ਼ਰੂਰਤ ਹੈ, ਉਹਨਾਂ ਨੂੰ ਪੂਰਾ ਕਰਨ ਵਾਸਤੇ ਉਹਦੀ ਰਿਸਪੌਂਸਿਬਿਲਟੀ ਨੈਸ਼ਨਲ ਤੇ ਸਟੇਟ ਕਮਿਸ਼ਨ ਦੀ ਇਕੱਠੀ ਹੈ। ਤੇ ਇਹ ਜਿਹੜਾ ਕੈਂਪ ਲੱਗਿਆ, ਜਿਹੜੇ ਬੱਚੇ ਕਿਸੇ ਤਰੀਕੇ ਨਾਲ, ਕਿਸੇ ਕਾਰਨ ਕਰਕੇ ਜਿਨ੍ਹਾਂ ਤੱਕ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਹੀਂ ਪਹੁੰਚ ਕਰ ਪਾਉਂਦਾ, ਤੇ ਉਹਨਾਂ ਨੂੰ ਅਸੀਂ ਤਾਂ ਕੈਂਪ ਲਗਾਉਂਦੇ ਹਾਂ ਔਰ ਉਸ ਕੈਂਪਾਂ 'ਚ ਬੁਲਾਉਂਦੇ ਹਾਂ। ਹੁਣ ਇਸ ਵੇਲੇ ਸੀਐਮ ਸਾਹਿਬ ਨੇ ਵੀ ਹੁਕਮ ਕੀਤੇ ਨੇ ਕਿ ਡਿਸਟ੍ਰਿਕਟ ਮੈਜਿਸਟ੍ਰੇਟਸ ਨੂੰ ਕਿ ਅਲੱਗ-ਅਲੱਗ ਸਬ ਡਿਵੀਜ਼ਨ ਜਾ ਕੇ ਕੈਂਪ ਲਾਉਣ, ਲੋਕਾਂ ਦੀਆਂ ਮੁਸ਼ਕਲਾਂ ਨੂੰ ਸੋਲਵ ਕਰਨ। ਲੇਕਿਨ ਇਹ ਜਿਹੜਾ ਕੈਂਪ ਹੈ, ਸਪੈਸੀਫਿਕਲੀ ਬੱਚਿਆਂ ਵਾਸਤੇ ਹੈ। ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦੇ ਕੋਵਿਡ ਵਿੱਚ ਪੇਰੈਂਟਸ ਨਹੀਂ ਰਹੇ ਜਾਂ ਕੋਵਿਡ ਤੋਂ ਬਾਅਦ ਪੇਰੈਂਟਸ ਡੈਥ ਹੋ ਗਈ ਜਾਂ ਪੇਰੈਂਟਸ ਦਾ ਡਿਵੋਰਸ ਹੋ ਗਿਆ, ਡੈਥ ਕਿਸੇ ਕਾਰਨ ਕਰਕੇ ਹੋ ਗਈ, ਤੇ ਉਹ ਬਿਲਕੁਲ ਉਹਨਾਂ ਦੀ ਹੈਲਪ ਕਰਨ ਵਾਸਤੇ ਕੋਈ ਨਹੀਂ ਹੁੰਦਾ ਔਰ ਕੋਈ ਰਾਹ ਨਹੀਂ ਮਿਲਦਾ। ਇਸ ਕਰਕੇ ਉਹਦੇ ਵਾਸਤੇ ਉਹਨਾਂ ਦੀ ਹੈਲਥ, ਉਹਨਾਂ ਦੀ ਨਿਊਟ੍ਰੀਸ਼ਨ, ਉਹਨਾਂ ਦੇ ਜਸਟਿਸ, ਉਹਨਾਂ ਦੀ ਐਜੂਕੇਸ਼ਨ, ਉਹ ਉਹਨਾਂ ਨੂੰ ਠੀਕ ਤਰ੍ਹਾਂ ਮਿਲ ਰਹੀ ਨਹੀਂ ਮਿਲ ਰਹੀ, ਉਹਨਾਂ ਤੱਕ ਇੱਕ ਪਹੁੰਚ ਕਰਨ ਵਾਸਤੇ ਅਸੀਂ ਇਹ ਕੈਂਪ ਲਾਇਆ। ਤੇ ਮੈਨੂੰ ਉਮੀਦ ਹੈ ਕਿ ਇੱਦਾਂ ਦੇ ਕੈਂਪ ਅਸੀਂ ਹੋਰ ਵੀ ਬਹੁਤ ਲਾਵਾਂਗੇ। ਇਹਦਾ ਫਾਇਦਾ ਸਾਰੇ ਲੋਕਾਂ ਨੂੰ ਪੂਰਾ ਪਹੁੰਚੇਗਾ। ਮੈਂ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਵੀ ਰਿਕੁਐਸਟ ਕਰਦਾ ਕਿ ਇਹਨੂੰ ਸੰਜੀਦਤਾ ਨਾਲ ਲੈਣ। ਵਿਦਇਨ ਜਿਹੜਾ ਟਾਈਮ ਫਰੇਮ ਹੈ, ਉਹਦੇ ਵਿੱਚ ਇਹ ਮੈਨੂੰ ਉਮੀਦ ਹੈ ਕਿ ਇਹ ਸਾਰਾ ਜਿਹੜਾ ਐਗਜ਼ੀਕਿਊਟ ਕਰ ਲੈਣਗੇ, ਜਿਹੜੇ ਬੱਚਿਆਂ ਦੀ ਗ੍ਰੀਵੈਂਸਿਸ ਹੈਗੀਆਂ, ਉਹਨੂੰ ਠੀਕ ਕਰਨਗੇ। ਅੱਗੇ ਤੋਂ ਵੀ ਮੈਂ ਤੁਹਾਡੇ ਚੈਨਲ ਦੇ ਸੌਜਨਿਆ ਨਾਲ ਇਹ ਸਾਰਿਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹਾਂ ਕਿ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੀ ਬੱਚਿਆਂ ਨੂੰ ਐਜੂਕੇਸ਼ਨ 'ਚ, ਹੈਲਥ ਵਿੱਚ, ਨਿਊਟ੍ਰੀਸ਼ਨ 'ਚ, ਰਾਈਟ ਟੂ ਲਾਈਫ 'ਚ, ਰਾਈਟ ਟੂ ਹੈਪੀਨੈਸ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤੇ ਅਸੀਂ ਬੈਠੇ ਹਾਂ ਔਰ ਅਸੀਂ ਤਤਪਰ ਹਾਂ, ਸਾਨੂੰ ਕਦੀ ਵੀ ਅਪਰੋਚ ਕਰ ਸਕਦੇ ਹੋ। Thank you very much.
Sir, child labour ਦੀ ਬਹੁਤ ਵੱਡੀ ਦਿੱਕਤ ਹੈ, ਚਾਈਲਡ ਨੂੰ ਐਜੂਕੇਸ਼ਨ ਨਹੀਂ ਮਿਲ ਪਾ ਰਹੀ, ਸਕੂਲਾਂ ਤੱਕ ਬੱਚੇ ਨਹੀਂ ਪਹੁੰਚ ਪਾ ਰਹੇ, ਉਹਨਾਂ ਵਾਸਤੇ ਕੀ ਕਰਦੇ ਹੋ?
ਅੱਜ ਇਸ ਕੈਂਪ ਵਿੱਚ ਹਰ ਡਿਪਾਰਟਮੈਂਟ ਜਿਹੜਾ ਹਾਜ਼ਰ ਹੋਇਆ ਜੀ। ਉਹਦੇ ਵਿੱਚ ਚਾਈਲਡ ਲੇਬਰ ਡਿਪਾਰਟਮੈਂਟ ਵੀ ਹੈ। ਅਸੀਂ ਉਹਨਾਂ ਨੂੰ ਇੰਸਟਰਕਟ ਕੀਤਾ ਹੈ ਕਿ ਉਹ ਜਗ੍ਹਾ ਜਗ੍ਹਾ ਤੇ ਜਿੱਥੇ ਇੰਡਸਟਰੀਅਲ ਏਰੀਆ ਨੇ, ਉੱਥੇ ਜਾ ਕੇ ਛਾਪੇ ਲਾਉਣ ਔਰ ਬੱਚਿਆਂ ਨੂੰ ਜੇ ਬੱਚੇ ਲੇਬਰ ਕਰਦੇ ਨੇ ਜੀ, ਤੇ ਉਹਨਾਂ ਨੂੰ ਉੱਥੋਂ ਫੜ ਕੇ ਲਿਆਉਣ, ਉਹਨਾਂ ਨੂੰ ਰੀਇੰਡਕਟ ਕਰਨ ਸੁਸਾਇਟੀ ਵਿੱਚ। ਤੇ ਜਿਹੜੇ ਲੋਕ, ਉਹਨਾਂ ਨੂੰ ਮੈਂ ਵਾਰਨ ਵੀ ਕਰਦਾ, ਜਿਹੜੇ ਬੱਚਿਆਂ ਦੀ ਘਰ ਵਿੱਚ ਜਾਂ ਇੰਡਸਟਰੀ ਵਿੱਚ ਚਾਈਲਡ ਲੇਬਰ ਜਿਹਨਾਂ ਤੋਂ ਕਰਾਉਂਦੇ ਆ, ਉਹਨਾਂ ਵਾਸਤੇ ਬਹੁਤ ਸਖਤ ਸਜ਼ਾਵਾਂ ਲਿਖੀਆਂ ਗਈਆਂ ਨੇ। ਲੇਬਰ ਸਸਤੀ ਹੈ, ਲੇਕਿਨ ਅਸੀਂ ਆਪਣੇ ਭਵਿੱਖ ਖਰਾਬ ਨਹੀਂ ਕਰ ਸਕਦੇ। ਹਰ ਬੱਚੇ ਦਾ ਪੜ੍ਹਨ ਦਾ, ਜ਼ਿੰਦਗੀ ਜੀਣ ਦਾ ਹੱਕ ਹੈ।
ਸਰ, ਕਿੰਨੇ ਬੱਚਿਆਂ ਨੇ ਰਜਿਸਟਰ ਕੀਤਾ ਜੀ ਇੱਥੇ ਕੈਂਪ ਵਿੱਚ?
ਇਹਦੇ ਵਿੱਚ ਹੁਣ ਤੱਕ 200 ਬੱਚੇ ਔਰ ਉਹਨਾਂ ਦੀ ਫੈਮਿਲੀਜ਼ ਆ ਚੁੱਕੇ ਨੇ ਔਰ ਹੋਰ ਰਜਿਸਟਰਡ ਹੋ ਚੁੱਕੇ ਨੇ ਔਰ ਹੋਰ ਆ ਰਹੇ ਨੇ।
ਕੀ ਸੁਨੇਹਾ ਕੀ ਦੇਣਾ ਚਾਹੋਗੇ ਜੀ, ਖਾਸ ਕਰਕੇ ਬੱਚਿਆਂ ਦੇ ਮਾਪਿਆਂ ਨੂੰ?
ਮੈਂ ਸੁਨੇਹਾ ਦੇਣਾ ਚਾਹੂੰਗਾ ਕਿ ਜ਼ਿੰਦਗੀ ਜਿਹੜੀ ਹੈ ਇੱਕ ਵਾਰ ਮਿਲਣੀ ਹੈ। ਬੱਚਿਆਂ ਦੀ ਜ਼ਿੰਦਗੀ ਜਿਹੜੀ ਹੈ ਉੱਤੇ ਖਿਲਵਾੜ ਨਹੀਂ ਹੋਣਾ ਚਾਹੀਦਾ। ਤੁਹਾਡੇ ਆਪਸ ਕੁਝ ਮਾਮਲੇ ਨੇ, ਉਹ ਬੱਚਿਆਂ ਨੂੰ ਇਫੈਕਟ ਨਹੀਂ ਕਰਨੇ ਚਾਹੀਦੇ। ਮੈਂ ਪੇਰੈਂਟਸ ਤੋਂ ਇਲਾਵਾ ਮੈਂ ਆਮ ਲੋਕਾਂ ਨੂੰ ਵੀ ਕਹਿੰਦਾ ਕਿ ਅਸੀਂ ਆਪਣੇ ਬੱਚਿਆਂ ਦਾ ਬਹੁਤ ਧਿਆਨ ਰੱਖਦੇ ਹਾਂ, ਲੇਕਿਨ ਆਪਣੀ ਰਿਸਪੌਂਸਿਬਿਲਟੀ ਬਣਦੀ ਹੈ ਕਿ ਆਪਾਂ ਆਂਢ ਗੁਆਂਢ ਦੇ ਬੱਚਿਆਂ ਦਾ ਵੀ ਧਿਆਨ ਰੱਖੀਏ, ਕਿਉਂਕਿ ਆਪਾਂ ਸੁਸਾਇਟੀ ਨੂੰ ਅੱਗੇ ਲੈ ਕੇ ਜਾਣਾ। ਹੁਣ ਅਸੀਂ ਛੱਡ ਦਈਏ ਕਿ ਇਹਦਾ ਆਹ ਧਰਮ ਆ, ਇਹਦੀ ਆਹ ਕਾਸਟ ਆ, ਆਹ ਇਹ ਰੀਜਨ ਹੈ। ਰੀਜਨਲ ਜਿਹੜੀਆਂ ਚੀਜ਼ਾਂ ਹੈ ਖਤਮ ਹੋ ਚੁੱਕੀਆਂ ਹੈ। ਇੱਕ ਦੇਸ਼ ਜਿਹੜਾ ਕਿ ਪੂਰੇ ਦੁਸ਼ਮਣਾਂ ਨਾਲ ਘਿਰਿਆ ਹੋਇਆ ਔਰ ਸਾਡਾ ਕੰਪੀਟੀਸ਼ਨ ਇਸ ਵੇਲੇ ਕਿਹਦੇ ਨਾਲ ਹੈ? ਚਾਈਨਾ ਨਾਲ ਹੈ, ਹੋਰ ਬਹੁਤ ਵੱਡੀਆਂ ਤਾਕਤਾਂ ਨਾਲ ਹੈ। ਅਸੀਂ ਖਿੰਡ ਜਾਂਗੇ ਜਿੰਨੀ ਦੇਰ ਤੱਕ ਅਸੀਂ ਆਪਣੇ ਬੱਚਿਆਂ ਨੂੰ ਉਹਨਾਂ ਦਾ ਇੱਕ ਸੁਸਾਇਟੀ ਵਿੱਚ ਇੱਕ ਸਪੈਸ਼ਲ ਉਹਨਾਂ ਨੂੰ ਰਾਜਿਆਂ ਵਾਂਗ ਨਹੀਂ ਪਾਲਦੇ ਔਰ ਇੱਕ ਸੁਸਾਇਟੀ ਵਿੱਚ ਉਹਨਾਂ ਨੂੰ ਇੱਕ ਬਾਦਸ਼ਾਹ ਨਹੀਂ ਬਣਾਉਂਦੇ, ਤੇ ਉਹ ਅੱਗੇ ਵੀ ਸਾਨੂੰ ਵੀ ਬਾਦਸ਼ਾਹ ਬਣਾਉਣਗੇ, ਬਾਦਸ਼ਾਹ ਵਾਂਗ ਰੱਖਣਗੇ ਆਪਣੇ ਬਜ਼ੁਰਗ ਪੇਰੈਂਟਸ ਨੂੰ, ਸੁਸਾਇਟੀ ਨੂੰ।
ਐਸੇ ਕੈਂਪ ਜਿਹੜੇ ਕਿ ਉਹ ਬਹੁਤ ਲੰਬੇ ਅੰਤਰਾਲ ਬਾਅਦ ਲੱਗਦੇ ਨੇ, ਇਸ ਦੇ ਬਾਰੇ ਕੀ ਕਹਿਣਾ ਹੈ?
ਇਹ ਕੈਂਪ ਲੱਗਣਾ ਮੇਰੇ ਹਿਸਾਬ ਨਾਲ ਦੁਰਭਾਗਿਆ ਪੂਰਵਕ ਹੈ, ਕਿਉਂਕਿ ਜਦੋਂ ਡਿਸਟ੍ਰਿਕਟਸ ਵਿੱਚ ਇਹ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਆਰਡਰਸ ਹੋਏ ਨੇ ਔਰ ਸੀਐਮ ਸਾਹਿਬ ਨੇ ਵੀ ਸਪੈਸ਼ਲ ਆਰਡਰ ਕੱਢੇ ਨੇ ਵੀ ਸਾਰੇ ਡਿਸਟ੍ਰਿਕਟਸ ਜਾ ਕੇ, ਸਬ ਡਿਵੀਜ਼ਨ ਜਾ ਕੇ, ਤਹਿਸੀਲ ਬਲਾਕਸ ਜਾ ਕੇ ਕੈਂਪ ਲਗਾ ਕੇ ਤੇ ਤੁਸੀਂ ਇਹ ਚੀਜ਼ਾਂ ਐਨੋਮਲੀਜ਼ ਦੂਰ ਕਰਨੀਆਂ। ਜੇ ਹੁਣ ਵੀ 200 ਬੱਚੇ ਆਏ ਨੇ, ਇਹ ਕੈਂਪ ਦੀ ਫੇਲਿਅਰ ਹੈ, ਇਹ ਕੈਂਪ ਦੀ ਸਕਸੈਸ ਨਹੀਂ ਹੈ। ਕੈਂਪ ਦੀ ਸਕਸੈਸ ਉਦੋਂ ਹੋਏਗੀ ਜਦੋਂ ਇੱਥੇ ਕੋਈ ਵੀ ਨਹੀਂ ਆਏਗਾ।
ਜੀ।